ਆਓ ਦਬੁਰਜੀ, ਆਓ ਦਬੁਰਜੀ, ਆਓ ਦਬੁਰਜੀ।
ਕਿਆ ਬਾਤ ਹੈ, ਜ਼ੋਰ ਲੱਗਾ ਹੋਇਆ ਹੈ।
ਲਓ, ਰੇਡਾਂ ਪਾਉਂਦਾ, ਜੱਫੇ ਲਾਉਂਦਾ, ਐਕਸ਼ਨ। ਧੂੜ ਜੁੱਤੀ ਦੀਆਂ ਲੋਕਾਂ ਦੀ, ਆਏ ਆਦਤ ਮਤਲਬ ਕੱਢ ਕੇ ਪਾਸਾ ਵੱਟਣਾ ਆਦਤ ਬਣ ਗਈ ਲੋਕਾਂ ਦੀ।
ਇਹ ਕਲਯੁਗ ਹੈ, ਕਲਯੁਗ ਹੈ, ਸਮਾਂ ਹੀ ਬਦਲ ਗਿਆ। ਪਹਿਲਾਂ ਵਾਲੀਆਂ ਤੇ ਗੱਲਾਂ ਹੀ ਨਹੀਂ ਰਹੀਆਂ, ਪਹਿਲਾਂ ਵਾਲੀਆਂ ਤੇ ਗੱਲਾਂ ਹੀ ਨਹੀਂ ਰਹੀਆਂ। ਆ ਪੈਂਦੀ ਹੋਈ ਰੇਡ ਦੋ ਬੁਰਜੀ ਵਾਲਾ ਤੇ ਪੀਤਾ, ਟੱਕਰ ਸਿਰੇ ਦੀ। ਆ ਨੰਬਰ ਤਾੜੀਆਂ ਵਾਲਾ, ਆ ਨੰਬਰ ਤਾੜੀਆਂ ਵਾਲਾ। ਆ ਰਾਜਿਆਂ ਦਾ ਮੇਲਾ ਗੂੰਜਦਾ। 2100 ਦਾ ਜੱਫਾ ਹੈਪੀ ਹਾਂਗਕਾਂਗ ਦੇ ਵੱਲੋਂ। ਆ ਦੀਪ ਨੇ ਬੱਲੇ ਬੱਲੇ ਕਰਾਈ ਹੈ, ਦੁਨੀਆ ਨੱਚ ਉੱਠੀ ਹੈ, ਚਾਰ ਚਫੇਰੇ ਤਾੜੀਆਂ ਵੱਜਦੀਆਂ ਹੋਈਆਂ। ਆ ਜ਼ੋਰ ਲੱਗਾ ਹੋਇਆ ਹੈ।
ਲਓ, ਰੇਡਾਂ ਪਾਉਂਦਾ, ਜੱਫੇ ਲਾਉਂਦਾ, ਐਕਸ਼ਨ। ਖੜ ਜਾਂਦੇ ਆ ਜਿਹੜੇ, ਅੜ ਜਾਂਦੇ ਆ, ਉਹਨਾਂ ਦੇ ਨਾਮ ਬੋਲਦੇ ਆ, ਆਹ ਦੁਨੀਆ ਚੇਤੇ ਰੱਖਦੀ ਆ। ਪਰ ਵੇਖੋ ਸਾਹਮਣੇ, ਆਹ ਦਬੁਰਜੀ ਵਾਲਾ ਫੇਰ ਲੱਗ ਗਿਆ, ਫੇਰ ਲੱਗ ਗਿਆ, ਫੇਰ ਲੱਗ ਗਿਆ। ਆਹ ਦਬੁਰਜੀ, ਆਹ ਦਬੁਰਜੀ, ਆਹ ਦਬੁਰਜੀ।
ਕਿਆ ਬਾਤ ਹੈ। ਲੈ ਵੀ ਰਾਜਿਆਂ ਵਾਲਿਓ, ਇੱਕ ਗੱਲ ਦੱਸਿਓ ਵੀ ਜੇ ਅੱਜ ਇੱਥੇ ਆਇਆ ਦਾ ਮਨ।